ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ, ਵਧੀਆ ਪੈਸੇ ਮਿਲਣਗੇ, ਕੁੱਟਮਾਰ ਕੁਛ ਨਹੀਂ ਹੁੰਦੀ ਉਹਨੂੰ, ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਕਿ ਉੱਥੇ ਕੁੱਟਮਾਰ ਕਰਦੇ ਆ। ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ, ਇਹੋ ਜਿਹਾ ਕੋਈ ਨਹੀਂ ਹੈਗਾ।
ਕਿਹਨੇ ਤੁਹਾਨੂੰ ਇਹ ਗੱਲ ਦੱਸੀ?
ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ।
ਕੁੜੀ ਤੁਹਾਡੀ ਕੀ ਨਾਂ ਜੀ?
ਉਹ ਤੁਹਾਡੇ ਕਿਵੇਂ ਜਾਣ?
ਉਹ ਸਾਡੀ ਰਿਸ਼ਤੇਦਾਰੀ 'ਚ ਸੀ। ਹਾਂਜੀ, ਸਮਾਧ ਭਾਈ ਦੀ ਰਹਿਣ ਵਾਲੀ ਆ। ਹਾਂਜੀ, ਤੇ ਉਹ ਕਹਿੰਦੀ ਸੀ ਕੁੱਟਮਾਰ ਕੁਛ ਨਹੀਂ ਹੁੰਦੀ। ਮੈਂ ਉਹਨੂੰ ਦੱਸਿਆ ਸੀ, ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਆ, ਕੁੜੀਆਂ ਕੰਮ ਕਰਦੀਆਂ ਮਾਰੀਆਂ ਝੂਠ ਬੋਲਦੀਆਂ।
ਤੁਹਾਨੂੰ ਇਸ ਗੱਲ ਦਾ ਪਤਾ ਸੀ ਕਿ ਇੱਥੇ ਕੁੱਟਮਾਰ ਹੁੰਦੀ ਆ? ਜਾਣ ਤੋਂ ਪਹਿਲਾਂ ਹੀ ਪਤਾ ਸੀ ਤੁਹਾਨੂੰ?
ਹਾਂਜੀ, ਮੈਨੂੰ ਮੈਂ ਹਾਂਜੀ, ਵੀਡੀਓ ਦੇਖਿਆ।
ਅੱਛਾ, ਵੀਡੀਓ ਦੇਖੀ?
ਹਾਂਜੀ, ਮੈਂ ਵੀਡੀਓ ਦੇਖਿਆ ਸੀ ਤੇ ਉਹ ਕਹਿੰਦੀ ਸੀ ਨਹੀਂ, ਇੱਦਾਂ ਦਾ ਕੁਛ ਨਹੀਂ, ਕੁੜੀਆਂ ਝੂਠ ਬੋਲਦੀਆਂ ਵਾ। ਉਹ ਕਹਿੰਦੀ ਮੇਰੀ ਜ਼ਿੰਮੇਵਾਰੀ, ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ, ਤਾਂ ਕਰਕੇ ਕਹਿ ਦਿੰਦੀਆਂ ਇੱਥੇ ਵਧੀਆ ਮਾਹੌਲ ਆ, ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ, ਜੇ ਤੁਸੀਂ ਢਿੱਲੇ ਮਿੱਲੇ, ਕੱਪੜਾ ਲੀੜਾ ਸਾਰਾ ਕੁਛ ਮਿਲੂਗਾ। ਪਰ ਇੱਕ ਮਹੀਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ, ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ, ਉਹ ਮੈਨੂੰ ਤਿੰਨ ਤਿੰਨ ਘਰਾਂ ਦਾ ਕੰਮ ਕਰਾਉਣ ਲੱਗ ਗਏ।
ਜਦੋਂ ਇੱਕ ਮਹੀਨਾ ਰਹੇ ਉੱਥੇ ਤੁਸੀਂ ਕੰਮ ਕਰਦੇ ਰਹੇ?
ਹਾਂਜੀ, ਪਹਿਲਾਂ ਮੈਨੂੰ ਹਾਂਜੀ ਹਾਂਜੀ।
ਪੈਸੇ ਮਿਲਦੇ ਰਹੇ ਤੁਹਾਨੂੰ ਉਸ ਕੰਮ ਦੇ?
ਕਿੰਨੇ ਪੈਸੇ ਤੁਹਾਡੇ ਕੋਲ ਲੈ ਕੇ ਗਏ?
ਉਹ ਸੌ ਰੁਪਈਆ ਕਹਿ ਕੇ ਲੈ ਕੇ ਗਈ ਸੀ, ਓਮਾਨ ਦਾ ਸੌ ਰੁਪਈਆ ਦਿੱਤਾ ਜਾਊ।
ਤੁਹਾਡੇ ਕੋਲ ਵੀ ਕੋਈ ਪੇਮੈਂਟ ਲੱਗੀ ਸੀ ਪਹਿਲਾਂ?
ਹਾਂਜੀ, ਪੱਚੀ ਹਜ਼ਾਰ ਰੁਪਈਆ। ਜਦੋਂ ਉਹਨੇ ਮੇਰਾ ਟੈਕਸ ਵੀਜ਼ਾ ਭੇਜਿਆ, ਪੱਚੀ ਹਜ਼ਾਰ ਰੁਪਈਆ ਲਿੱਤਾ ਸੀ।
ਪੱਚੀ ਹਜ਼ਾਰ ਰੁਪਏ। ਤੁਹਾਨੂੰ ਉੱਥੇ ਵੇਚਿਆ ਗਿਆ ਸੀ?
ਹਾਂਜੀ ਹਾਂਜੀ, ਉਹਨੇ ਕੁੜੀ ਨੇ ਮੈਨੂੰ ਆਫਿਸ 'ਚ ਵੇਚਤਾ ਸੀ, ਆਫਿਸ ਵਾਲਿਆਂ ਨੇ ਮੈਨੂੰ ਗਾਂਹ ਅਰਬੀਆਂ ਦੇ ਘਰੇ ਵੇਚਤਾ ਸੀ।
ਇਹ ਗੱਲ ਤੁਹਾਨੂੰ ਕਿਵੇਂ ਪਤਾ ਲੱਗੀ ਤੁਹਾਨੂੰ?
ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ, ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਦੇ ਘਰ ਜਾਣਾ, ਮੈਂ ਨਹੀਂ ਕੰਮ ਕਰਨਾ, ਮੈਂ ਬਿਮਾਰ ਹੋ ਗਈ, ਮੇਰੇ ਹੱਥ ਪੈਰ ਖਰਾਬ ਹੋ ਗਏ, ਦਵਾਈ ਉਹ ਦਵਾਉਂਦੇ ਨਹੀਂ ਸੀਗੇ ਮੈਨੂੰ। ਮੈਂ ਕਿਹਾ ਮੈਂ ਆਪਦੇ ਘਰ ਜਾਣਾ, ਉਹ ਕਹਿੰਦੇ ਹਜ਼ਾਰ ਰੁਪਈਆ ਦੇ ਦੇ, ਫਿਰ ਅਸੀਂ ਤੈਨੂੰ ਜਾਣ ਦੇਵਾਂਗੇ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਹੋ? ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ, ਅਸ- ਅਸੀਂ ਉਹ ਪੈਸਾ ਮੰਗਦੇ ਪਏ ਹਾਂ।
ਬਾਬਾ ਜੀ ਤੱਕ ਕਿਵੇਂ ਸੰਪਰਕ ਹੋਇਆ?
ਮੇਰਾ ਪਰਿਵਾਰ ਆਇਆ ਸੀ, ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ, ਫਿਰ ਵੀ ਭੇਜਦੇ ਨਹੀਂ ਪਏ ਸੀ। ਫਿਰ ਮੇਰਾ ਪਰਿਵਾਰ ਇੱਥੇ ਆਏ, ਫਿਰ ਬਾਬਾ ਜੀ ਨੇ ਐਮ ਐਮਬੈਸੀ ਫੋਨ ਕੀਤਾ, ਉੱਥੇ ਉਹਨਾਂ ਨੇ ਮੈਨੂੰ ਬਚਾਇਆ, ਕਢਾਇਆ ਇਹਨਾਂ ਨੇ।
ਤੇ ਇੱਥੇ ਤਸ਼ੱਦਦ ਹੁੰਦਾ ਸੀ ਤੁਹਾਡੇ ਤੇ, ਕੁੱਟਮਾਰ ਵੀ ਹੋਈ?
ਹਾਂਜੀ, ਬਹੁਤ ਕੁੱਟਦੇ ਸੀ, ਬਹੁਤ। ਜਦੋਂ ਵੀ ਫੋਨ ਉਹਨਾਂ ਨੂੰ ਕਹਿੰਦੇ ਸੀ ਫੋਨ ਦੇ ਦਿਓ, ਫੋਨ ਨਹੀਂ ਦਿੰਦੇ ਸੀ, ਨਾ ਕੁਛ ਖਾਣ ਨੂੰ ਦਿੰਦੇ।
ਅਜਿਹਾ ਕੀ ਕਰਨ ਨੂੰ ਕਹਿੰਦੇ ਸੀ ਤੁਹਾਨੂੰ, ਕਿਹੜੀ ਗੱਲ ਤੋਂ?
ਉਹ ਪੈਸੇ ਦੀ ਮੰਗ ਕਰਦੇ ਸੀ, ਬਸ ਪੈਸਾ ਦਿਓ, ਆਪਦੇ ਪਰਿਵਾਰ ਨੂੰ ਕਹੋ।
ਕੋਈ ਸਰੀਰਕ ਸ਼ੋਸ਼ਣ ਤਾਂ ਨਹੀਂ ਕਿਸੇ ਤਰੀਕੇ ਨਾਲ ਤੁਹਾਡਾ ਕੀਤਾ ਗਿਆ?
ਨਹੀਂ, ਇਹੋ ਜਿਹਾ ਕੁਛ ਨਹੀਂ ਹੈ, ਬਸ ਕੁੱਟਮਾਰ ਕਰਦੇ ਸੀ, ਪੈਸੇ ਦੀ ਮੰਗ ਕਰਦੇ ਸੀ, ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ। ਜਦੋਂ ਉਹਨਾਂ ਦਾ ਜੀਅ ਕਰਦਾ ਸੀ ਉਦੋਂ ਦਿੰਦੇ ਸੀ ਖਾਣ ਨੂੰ।
ਉਹਨਾਂ ਟਾਈਮ ਪਰਿਵਾਰ ਨਾਲ ਗੱਲਬਾਤ ਹੁੰਦੀ ਰਹੀ?
ਕਿਸੇ ਨਾਲ ਗੱਲ ਨਹੀਂ ਹੁੰਦੀ ਸੀ। ਜਦੋਂ ਅਮਰਜੋਤ ਮੇਰੇ ਪਰਿਵਾਰ ਨੇ ਪੁਲਿਸ ਕੰਪਲੇਂਟ ਕੀਤੀ ਉਹਦੇ ਤੇ, ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗ ਗਈ ਕੋਰਟ ਫੈਸ ਤੇ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਕਿ ਤੁਸੀਂ ਉੱਥੇ ਫਸ
ਉਹ ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਸੀ ਕਿ ਉਹ ਇਹ ਉਹਨਾਂ ਨੂੰ ਕਹਿਣ ਲੱਗੀ ਸੀ ਪੈਸੇ ਦੇ ਦਿਓ ਪ੍ਰਿਆ ਦੇ, ਤੇ ਮੈਂ ਇਹਨੂੰ ਭੇਜਦੀ ਹਾਂ ਕਿਉਂਕਿ ਪ੍ਰਿਆ ਬਿਮਾਰ ਹੋਈ ਪਈ ਆ ਤੁਹਾਡੀ ਕੁੜੀ। ਤੇ ਫਿਰ ਉਹ ਉਹਨੇ ਘਰੇ ਫੋਨ ਕੀਤਾ, ਫਿਰ ਘਰ ਦੇ ਕਹਿੰਦੇ ਰਹੇ ਗੱਲ ਕਰਾ, ਕਰਾਉਂਦੀ ਨਹੀਂ ਸੀ। ਬਹੁਤ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ। ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ, ਉਹ ਵੀ ਪੈਸਿਆਂ ਦੀ ਗੱਲ ਕੀਤੀ ਕਿ ਪੈਸੇ ਦੇ ਦਿਓ। ਪਹਿਲਾਂ ਉਹਨਾਂ ਨੇ ਸਾਡੇ ਤੋਂ ਸੱਠ ਹਜ਼ਾਰ ਰੁਪਈਆ ਮੰਗਿਆ, ਇੰਡੀਆ ਦਾ ਸੱਠ ਹਜ਼ਾਰ, ਓਮਾਨ ਦਾ ਤਿੰਨ ਸੌ ਰਿਆਲ ਮੰਗਿਆ। ਕਹਿੰਦੇ ਥੋੜ੍ਹੀ ਟਿਕਟ ਕਰਾ ਦਿੰਦੇ। ਜਦੋਂ ਅਸੀਂ ਪਰਿਵਾਰ ਨੂੰ ਕਹਿ ਤਾ ਕਿ ਤੁਸੀਂ ਪੈਸੇ ਇੱਧਰੋਂ ਉੱਧਰੋਂ ਫੜੋ, ਪਰ ਉਹਨੇ ਬਾਅਦ 'ਚ ਸਾਡਾ ਤੀਹ ਹਜ਼ਾਰ ਰੁਪਈਆ ਲੈ ਕੇ ਫਿਰ ਕਹਿੰਦੀ ਸੱਠ ਹਜ਼ਾਰ ਮੰਗਿਆ, ਇਹ 'ਤੇ ਵੀ ਮੈਨੂੰ ਟੈਸਟ ਨਹੀਂ ਕਰਾਈ ਮੇਰੇ ਤੋਂ ਉਹਨਾਂ ਨੇ।
ਹੋਰ ਵੀ ਇੰਡੀਆ ਦੀਆਂ ਕੁੜੀਆਂ ਗਈਆਂ?
ਹਾਂਜੀ, ਉੱਥੇ ਜਦੋਂ ਮੈਂ ਗਈ ਆ, ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫਸੀਆਂ ਹੋਈਆਂ, ਪੰਜਾਬੀ ਕੁੜੀਆਂ।
ਪੰਜਾਬੀ ਕੁੜੀ?
ਹਾਂਜੀ, ਮੈਨੂੰ ਉਹ ਮੈਨੂੰ ਨਹੀਂ ਪਤਾ, ਮੈਂ ਉਹਨਾਂ ਨੇ ਮੈਨੂੰ ਉਦੋਂ ਹੀ ਭੇਜਤਾ ਜਦੋਂ ਹੀ ਮੈਨੂੰ ਲੈ ਕੇ ਆਏ।
ਉਹ ਕਿੱਥੋਂ ਦੇ ਰਹਿਣ ਵਾਲੇ?
ਇੱਕ ਦੂਜੇ ਨਾਲ ਨਹੀਂ ਹੋਈ ਉਹ, ਕਿਉਂਕਿ ਮਿਲਣ ਨਹੀਂ ਦਿੰਦੇ ਇੱਕ ਦੂਜੇ ਨਾਲ।
ਕਦੀ ਉਹਨਾਂ ਨਾਲ ਕੋਈ ਗੱਲਬਾਤ? ਕੋਈ ਇੱਦਾਂ ਦੀ ਕੁੜੀ ਹੈਗੀ ਜਾਣਕਾਰ ਤੁਹਾਡੀ ਜਿਹੜੀ ਉਹਦੇ ਫਸੀ ਹੋਵੇ ਜਾਂ ਤੁਹਾਨੂੰ ਪਤਾ ਹੋਵੇ ਕਿੱਥੋਂ ਦੀ ਆ?
ਨਹੀਂ, ਮੇਰੇ ਜਾਣਕਾਰ ਨਹੀਂ। ਹਾਂ, ਮੇਰੇ ਮਾਸੀ ਆਏ ਸੀ ਮੇਰੇ ਨਾਲ, ਉਹ ਪਹਿਲਾਂ ਹੀ ਆ ਗਏ ਸੀ। ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ, ਤੇ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਗਾਂਹ ਵੇਚ ਚੁੱਕੇ ਸੀ ਇਹ। ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਨੇ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਦੀ ਮੰਗ ਕਰਦੇ। ਅਸੀਂ ਉੱਥੇ ਗਏ ਸੀ ਐਨ ਆਰ ਆਈ ਪੁਲਿਸ ਕੋਲੇ, ਅਸੀਂ ਉਹਨਾਂ ਨੂੰ ਕਿਹਾ ਪਰਚਾ ਦਰਜ ਕਰੋ, ਅਸੀਂ ਜਿਹੜੇ ਬਿਆਨ ਲਿਖਾਉਂਦੇ ਹਾਂ ਉਹ ਸਾਡੇ ਬਿਆਨ ਨਹੀਂ ਲਿਖਦੇ ਪਏ।
ਇੱਥੋਂ ਦੀ ਪੁਲਿਸ?
ਹਾਂਜੀ, N R I police
N R I police ਕਿੱਥੋਂ ਦੀ?
ਮੋਗੇ। ਮੋਗੇ, ਹਾਂਜੀ, ਮੋਗੇ।
ਓਕੇ।
ਤਾਂ ਲੱਗਦਾ ਕਿ ਪੁਲਿਸ ਨੂੰ ਮਿਲੀ ਭੁਗਤ ਹੈਗੀ ਹੈ ਇਹਦੇ।
ਹਾਂਜੀ ਹਾਂਜੀ, ਉਹ ਉੱਥੇ ਬੈਠੀ ਬਿਆਨ ਜਿਹੜੇ ਦਿੰਦੀ ਉਹਦੀ ਮਦਦ ਕਰਦੇ ਆ। ਜਿਹੜੇ ਮੈਂ ਉਹਨਾਂ ਨੂੰ ਦੱਸਦੀ ਪਈ ਆ, ਮੇਰੇ ਨਾਲ ਉਹਨਾਂ ਨੇ ਕੁੱਟ ਮਾਰ ਕੀਤੀ, ਸਾਡੇ ਤੋਂ ਪੈਸਾ ਲੁੱਟਿਆ ਗਿਆ, ਇੰਨਾ ਸਾਨੂੰ ਪਰੇਸ਼ਾਨ ਕੀਤਾ, ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦਿਓ, ਉੱਥੇ ਤੁਹਾਡੇ ਕੋਲ ਕੀ ਸਬੂਤ ਆ? ਮੈਂ ਕਿਹਾ ਮੇਰੇ ਕੋਲ ਕੋਈ ਸਬੂਤ ਨਹੀਂ, ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਉੱਥੇ, ਮੈਨੂੰ ਇੱਕ ਕਮਰੇ 'ਚ ਬੰਦ ਕਰਕੇ ਫੋਨ ਮੇਰੇ ਤੋਂ ਖੋਹਿਆ ਹੋਇਆ ਸੀ, ਮੈਂ ਉੱਥੋਂ ਸਬੂਤ ਕਿੱਥੋਂ ਇਕੱਠੇ ਕਰਦੀ?
ਉੱਥੋਂ ਦੀ ਪੁਲਿਸ ਨੇ ਕੋਈ ਕੋਆਪਰੇਟ ਨਹੀਂ ਕੀਤਾ?
ਹਾਂਜੀ, ਇੱਦਾਂ ਹੀ ਕਹਿੰਦੇ ਪਏ ਸਬੂਤ ਲੈ ਕੇ ਆਓ ਤੁਸੀਂ, ਤੁਹਾਡੇ ਨਾਲ ਕੁੱਟ ਮਾਰ ਹੋਈ।
ਬਾਬਾ ਜੀ ਨੇ ਕੀ ਵਿਸ਼ਵਾਸ ਦਵਾਇਆ?
ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ, ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ। ਹਾਂਜੀ।